ਆਹ ਤੀਸਰੀ ਪੀੜ੍ਹੀ ਆ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆਉਂਦੀ ਆ।
ਵਾਹ ਜੀ ਵਾਹ,
ਅਸੀਂ ਇਹਦੇ ਜਿਹੜੇ ਹੁੰਦੇ ਹਾਂ, ਜਦੋਂ ਅਸੀਂ ਆਉਂਦੇ ਹੁੰਦੇ ਹਾਂ ਤੇ ਮੇਰੇ ਪਿਤਾ ਜੀ ਦੱਸਦੇ ਆ ਕਿ ਉਹ 8ਵੀਂ ਚ ਹੁੰਦੇ ਸੀ ਜਦੋਂ ਉਹ ਯੂਨੀਵਰਸਿਟੀ ਆਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਸਦਕੇ ਜਾਈਏ। ਹਾਂ
ਜਿੰਨਾ ਚਿਰ ਤੱਕ ਅਸੀਂ ਪ੍ਰੋਸੈਸਿੰਗ ਕਰਕੇ ਇਹਨੂੰ ਨਹੀਂ ਵੇਚਾਂਗੇ ਆਪਣੀ ਜਿੰਸ ਨੂੰ, ਓਨਾ ਚਿਰ ਤੱਕ ਸਾਡੇ ਕੋਲ ਸਰਵਾਈਵਲ ਜਿਹੜੇ ਹੈਗੇ ਧਰਨਿਆਂ ਜੋਗੇ ਰਵਾਂਗੇ, ਧਰਨਿਆਂ 'ਚ ਵੀ ਸਾਨੂੰ ਡਾਂਗਾਂ ਮਾਰ ਕੇ ਭਜਾਉਣਗੇ।
ਹਾਂ, ਬਿਲਕੁਲ।
ਇਹ ਕੱਚੀ ਹਲਦੀ ਆ, ਇਸੇ ਹਲਦੀ ਨੂੰ ਅਸੀਂ ਉਬਾਲ ਕੇ ਪੀਸਦੇ ਆ, ਉਬਾਲ ਕੇ ਸੁਕਾ ਕੇ ਛਿੱਲ ਲਾਹ ਕੇ ਪੀਸਦੇ ਆ।
ਅੱਛਾ ਜੀ, ਹਾਂ ਠੀਕ ਹੈ।
ਰੰਗ ਆਮ ਬਾਜ਼ਾਰ 'ਚੋਂ ਮਿਲਣ ਵਾਲੀ ਹਲਦੀ ਦਾ ਰੰਗ ਇਹੋ ਜਿਹਾ ਨਹੀਂ ਹੋਊਗਾ।
ਨਹੀਂ,
ਔਰ ਇਹ ਤੇਲ ਵਾਲੀ ਹਲਦੀ ਆ। ਤੇਲ ਵਾਲੀ ਹਲਦੀ ਇਸ ਕਰਕੇ ਹੈ ਕਿ ਕੁਦਰਤੀ ਤੇਲ ਹਰ ਇੱਕ ਚੀਜ਼ ਦੇ ਵਿੱਚ ਹੁੰਦਾ, ਹਲਦੀ ਵਿੱਚ ਹੀ ਹੁੰਦਾ ਵਾ, ਪਰ ਬਾਜ਼ਾਰ ਦੇ ਵਿੱਚ ਮਿਲਣ ਵਾਲੀ ਹਲਦੀ ਦੇ ਵਿੱਚੋਂ ਤੇਲ ਕੱਢ ਕੇ ਵੱਖਰਾ ਵੇਚ ਦਿੰਦੇ ਆ।
ਅਕਸਰ ਨਵਾਂ ਕੋਈ ਆਰਗੈਨਿਕ ਕੰਮ ਜਾਂ ਕੋਈ ਹਲਦੀ ਨੂੰ ਪਿਸਾ ਕੇ ਗੁੜ ਸ਼ੱਕਰ ਦਾ ਕੰਮ ਕਰਨਾ ਹੋਵੇ, ਆਪਣੇ ਦਿਮਾਗ 'ਚ ਸਵਾਲ ਆਉਂਦਾ, ਯਾਰ ਵੇਚਾਂਗੇ ਕਿੱਥੇ, ਇਹਦੀ ਤਾਂ ਕੋਈ ਮੰਡੀ ਹੈ ਨਹੀਂ। PAU ਦੇ ਵਿੱਚ ਵੀ ਕਈ ਸੱਜਣ ਮਿੱਤਰ ਮਿਲਦੇ ਵੀ ਕੰਮ ਕਰਨ ਨੂੰ ਤੇ ਜੀਅ ਕਰਦਾ ਵੀ ਹਲਦੀ ਦਾ ਕੰਮ ਕਰ ਲਈਏ, ਇਹ ਵੇਚਾਂਗੇ ਕਿਵੇਂ? ਆਹ ਮੇਰਾ ਵੀਰ ਹੈ, ਮੈਨੂੰ ਘੱਟੋ ਘੱਟ 20-25 ਮਿੰਟ ਹੋ ਗਏ ਨੇ ਖਲੋਤੇ ਨੂੰ। ਆ ਹੁਣ ਮਾੜੇ ਜਿਹੇ ਚਾਰ ਸੱਜਣ ਘੱਟ ਹੋਏ ਨੇ। Majha Haldi ਵਾਲਾ ਮੇਰਾ ਵੀਰ ਹੈ ਤੇ ਇਹਦੇ ਕੋਲ ਵੇਖ ਲਓ ਵੀਰ ਮੇਰੇ ਕੋਲ ਪੂਰੀ ਭੀੜ ਲੱਗੀ ਏ ਤੇ ਵੀਰ ਨਾਲ ਗੱਲ ਕਰਨੀ ਸੀ ਕੱਲ੍ਹ ਸ਼ਾਮ ਨੂੰ। ਪਿੱਛੇ ਵੀਰ ਮੇਰਾ ਇਕੱਲਾ ਹੀ ਮਸ਼ਰੂਫ ਹੈ ਸੇਲ ਕਰਨ ਦੇ ਵਿੱਚ। ਇਹ ਜਿਹੜੇ ਦੋ ਟੇਬਲ ਲੱਗੇ ਨੇ, ਬਿਲਕੁਲ ਆਰਗੈਨਿਕ ਚੀਜ਼ਾਂ ਇੱਥੇ ਪਈਆਂ, ਚਾਹੇ ਹਲਦੀ ਹੈ, ਚਾਹੇ ਸ਼ੱਕਰ ਹੈ, ਗੁੜ ਹੈ। ਜੇ ਹਲਦੀ ਦੀਆਂ ਗੰਢੀਆਂ ਖੁਦ ਵੀ ਪਿਸਾਉਣੀਆਂ ਤੇ ਉਹ ਵੀ ਮਿਲ ਜਾਣਗੀਆਂ। Majha Haldi ਨਾਂ ਕਰਕੇ ਵੀਰ ਮੇਰਾ ਜਾਣਿਆ ਜਾਂਦਾ ਤੇ ਆਪਾਂ ਗੱਲਬਾਤ ਕਰਦੇ ਹਾਂ, ਲੇਕਿਨ ਫ੍ਰੀ ਹੋ ਜਾਵੇ। ਜਦੋਂ ਆਹ ਵਾਲੀ ਹਾਲਤ ਹਰੇਕ ਸੈਲਫ ਹੈਲਪ ਗਰੁੱਪ ਦੀ ਜਾਂ ਹਰੇਕ ਆਰਗੈਨਿਕ ਫਾਰਮਿੰਗ ਕਰਨ ਵਾਲੇ ਬੰਦੇ ਦੀ ਹੋ ਗਈ ਤੇ ਉਦੋਂ ਆਪਾਂ ਸਫਲ ਕਾਮਯਾਬ ਹੋ ਜਾਵਾਂਗੇ। ਵੀਰ ਜੀ, ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਮੁਬਾਰਕਬਾਦ ਦਵਾਂਗਾ ਕਿ ਮੈਨੂੰ 20-25 ਮਿੰਟ ਹੋ ਗਏ ਨੇ ਤੇ ਤੁਹਾਨੂੰ ਵੇਹਲ ਨਹੀਂ ਸੀ ਮਿਲਦਾ ਪਿਆ।
ਹਾਂਜੀ, ਮਿਹਰਬਾਨੀ ਜੀ।
ਤੇ ਇਹ ਚੀਜ਼ ਚਲੋ ਹਰੇਕ ਮਿਹਨਤ ਕਰਨ ਵਾਲੇ ਕਿਸਾਨ ਤੇ ਆਵੇ ਕਿ ਤਾਂਤਾ ਲੱਗਿਆ ਰਹੇ ਗਾਹਕਾਂ ਦਾ। ਪਿਛਲੀ ਵਾਰ ਵੀ ਮਿਲੇ ਸੀ ਆਪਾਂ ਤੇ ਆ ਮਾੜਾ ਦੱਸਿਓ ਆਪਣੇ ਪ੍ਰੋਡਕਟ ਬਾਰੇ। ਤੁਸੀਂ ਆਹ ਹਲਦੀ ਇੱਦਾਂ ਵੀ ਰੱਖੀ ਹੈ ਪੈਕ ਕਰਕੇ, ਗੁੜ ਸ਼ੱਕਰ, ਥੋੜ੍ਹਾ ਜਿਹਾ ਬੈਕਗ੍ਰਾਉਂਡ ਬਾਰੇ ਦੱਸ ਦਿਓ ਤੇ ਕਦੋਂ ਤੋਂ ਕੰਮ ਸ਼ੁਰੂ ਕੀਤਾ, ਸਾਰਾ ਕੁਝ ਸਾਨੂੰ ਦੱਸੋ ਜੀ।
ਹੁਣ ਇਹ ਜਿਹੜੀ ਹੈਗੀ ਆ ਹਲਦੀ, ਅਸੀਂ 2008 ਤੋਂ ਬੀਜਣੀ ਸ਼ੁਰੂ ਕੀਤੀ ਆ ਤੇ 2008 ਤੋਂ 10 ਤੋਂ ਇਹਦੀ ਪ੍ਰੋਸੈਸਿੰਗ ਸ਼ੁਰੂ ਕੀਤੀ ਸੀ ਤੇ ਹੌਲੀ ਹੌਲੀ ਫਿਰ ਇਹਨੂੰ ਸਾਨੂੰ ਵਧੀਆ ਹੁੰਗਾਰਾ ਮਿਲਿਆ ਤੇ ਆਪਣੇ ਬ੍ਰਾਂਡ ਦੇ ਉੱਤੇ ਇਹਨੂੰ ਰਜਿਸਟਰ ਕਰਵਾਇਆ।
ਠੀਕ ਹੈ, ਹਾਂਜੀ,
Majha Haldi ਜਾਂ ਮਾਝਾ ਫੂਡਸ ਦੇ ਨਾਂ ਦੇ ਉੱਤੇ ਸਾਡੀ ਹਲਦੀ ਵਾਹਵਾ ਮਸ਼ਹੂਰ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿੰਨੇ ਵੀ ਹੈਗੇ ਨੇ ਡਾਕਟਰ ਸਾਹਿਬਾਨ, ਉਹ ਇਸ ਹਲਦੀ ਨੂੰ ਪ੍ਰੈਫਰ ਕਰਦੇ ਨੇ।
ਠੀਕ ਹੈ, ਠੀਕ ਹੈ।
ਅਸੀਂ ਹਲਦੀ ਦੇ ਨਾਲ ਨਾਲ ਗੁੜ, ਸ਼ਹਿਦ, ਸ਼ੱਕਰ ਸਾਰਾ ਕੁਝ ਤਿਆਰ ਕਰਦੇ ਹਾਂ ਤੇ ਇਹਦੇ ਵਿੱਚ ਹਲਦੀ ਦੇ ਵਿੱਚ ਇਹ ਖਾਸੀਅਤ ਹੈਗੀ ਆ ਕਿ ਇਹ ਅਸੀਂ ਆਰਗੈਨਿਕ ਤਰੀਕੇ ਨਾਲ ਤਿਆਰ ਕਰਦੇ ਹਾਂ, ਜਿਹਦੇ ਵਿੱਚ ਤੇਲ ਵੀ ਜ਼ਿਆਦਾ ਹੁੰਦਾ ਔਰ ਪੈਸਟੀਸਾਈਡ ਕੰਟੈਂਟ ਕੋਈ ਨਹੀਂ ਆ।
ਰੈਲੋ ਡੀਲ, ਹਾਂਜੀ, ਹਾਂ ਹਾਂ, ਕੋਈ ਨਹੀਂ।
ਅਸੀਂ ਕੁਦਰਤੀ ਸਾਰਾ ਕੁਝ ਰੱਖਿਆ ਵਾ। ਸ਼ਹਿਦ ਦੀਆਂ ਮੱਖੀਆਂ ਅਸੀਂ ਆਪ ਪਾਲਦੇ ਹਾਂ ਤੇ ਇਹ ਇਸ ਵੇਲੇ ਬਿਲਕੁਲ ਹਫ਼ਤਾ ਪਹਿਲਾਂ ਦਾ ਸਫੈਦੇ ਦਾ ਸ਼ਹਿਦ ਆ ਤੇ ਸਫੈਦੇ ਦੇ ਫੁੱਲਾਂ ਤੋਂ ਚੋਇਆ ਹੋਇਆ ਸ਼ਹਿਦ ਜਿਹੜਾ ਹੈਗਾ, ਉਹਦੇ ਕਈ ਮੈਡੀਸਨਲ ਗੁਣ ਹੁੰਦੇ ਆ।
ਅੱਛਾ ਜੀ, ਅੱਛਾ, ਵਾਹ, ਠੀਕ ਹੈ।
ਤੇ ਇਸੇ ਤਰ੍ਹਾਂ ਮਾਂਹ ਵਾ, ਉਹ ਵੀ ਦੇਸੀ ਆ ਸਾਡੇ ਕੋਲ। ਇਹ ਕੱਚੀ ਹਲਦੀ ਆ, ਇਸੇ ਹਲਦੀ ਨੂੰ ਅਸੀਂ ਉਬਾਲ ਕੇ ਪੀਸਦੇ ਆ, ਉਬਾਲ ਕੇ ਸੁਕਾ ਕੇ ਛਿੱਲ ਲਾ ਕੇ ਪੀਸਦੇ ਆ ਤੇ ਫਿਰ ਇਹਦੀ ਜਿਹੜੀ ਹੈਗੀ ਆ ਪਾਊਡਰ ਬਣਦਾ ਆ।
ਅੱਛਾ ਜੀ, ਹਾਂ,
ਪਾਊਡਰ ਫਾਰਮ ਦੇ ਵਿੱਚ ਅਸੀਂ ਇਹਨੂੰ ਤਿਆਰ ਕਰਦੇ ਆ।
ਠੀਕ ਹੈ,
ਇਹਦਾ ਆਹ ਰੰਗ ਜਿਹੜਾ ਹੈਗਾ ਵਾ, ਇਹ ਬਹੁਤ ਵਧੀਆ ਰੰਗ ਆ। ਆਮ ਬਾਜ਼ਾਰ 'ਚੋਂ ਮਿਲਣ ਵਾਲੀ ਹਲਦੀ ਦਾ ਰੰਗ ਇਹੋ ਜਿਹਾ ਨਹੀਂ ਹੋਊਗਾ, ਕਿਉਂਕਿ ਇਹ 'ਚ ਤੇਲ ਬਹੁਤ ਹੁੰਦਾ ਵਾ ਜੀ।
ਠੀਕ ਹੈ। ਨਹੀਂ ਹੁੰਦਾ। ਆਹ ਵੇਖੋ ਬਾਹਰ ਵੀ ਪਿਆ ਨਾ। ਠੀਕ ਹੈ, ਠੀਕ ਹੈ।
ਔਰ ਇਹ ਤੇਲ ਵਾਲੀ ਹਲਦੀ ਆ। ਤੇਲ ਵਾਲੀ ਹਲਦੀ ਇਸ ਕਰਕੇ ਹੈ ਕਿ ਕੁਦਰਤੀ ਤੇਲ ਹਰ ਇੱਕ ਚੀਜ਼ ਦੇ ਵਿੱਚ ਹੁੰਦਾ, ਹਲਦੀ ਵਿੱਚ ਹੀ ਹੁੰਦਾ ਵਾ।
ਹੁੰਦਾ ਹੈ।
ਪਰ ਬਾਜ਼ਾਰ ਦੇ ਵਿੱਚ ਮਿਲਣ ਵਾਲੀ ਹਲਦੀ ਦੇ ਵਿੱਚੋਂ ਤੇਲ ਕੱਢ ਕੇ ਵੱਖਰਾ ਵੇਚ ਦਿੰਦੇ ਆ। ਕੁਦਰਤੀ ਗੁਣ ਹੁੰਦਾ ਵਾ, ਮੈਡੀਸਨਲ ਵੈਲਿਊ ਹੁੰਦੀ ਆ ਔਰ ਇਹ ਦਵਾਈਆਂ 'ਚ ਪੈਂਦਾ ਵਾ, ਜਿਹੜੀ ਕੈਂਸਰ ਤੇ ਹੋਰ ਬਿਮਾਰੀਆਂ ਨੂੰ ਰੋਕਣ 'ਚ ਮਦਦ ਕਰਦੀ ਆ।
ਵੇਚ ਦਿੰਦੇ ਆ। ਠੀਕ ਹੈ।
ਪਰ ਜਿਹੜੀ ਬਾਜ਼ਾਰੀ ਆ, ਉਹ 'ਚ ਰੰਗ ਪਾ ਕੇ ਤੇ ਫੋਕ ਪੀਸ ਦਿੰਦੇ ਆ ਤੇ ਉਹ ਸਸਤੀ ਵੇਚ ਦਿੰਦੇ ਆ।
ਬੜਾ ਕੁਝ ਹੁੰਦਾ ਜੀ ਮਿਕਸ ਵਿੱਚ। ਹਾਂਜੀ ਹਾਂ,
ਇਹਦੇ ਗੁਣ ਜਿਹੜੇ ਹੈਗੇ, ਸਬਜ਼ੀ ਦਾ ਸਵਾਦ ਵੀ ਵਧਾਉਂਦੀ ਆ ਤੇ ਨਾਲ ਸਿਹਤ ਨੂੰ ਵੀ ਠੀਕ ਕਰਦੀ ਆ।
ਹਾਂਜੀ।
ਦੁੱਧ 'ਚ ਪਾ ਕੇ ਵੀ ਪੀ ਸਕਦੇ ਜੇ।
ਅੱਛਾ,
ਇਹ ਗੁੜ ਜਿਹੜਾ ਹੈਗਾ ਆਰਗੈਨਿਕ ਗੰਨੇ ਦਾ ਗੁੜ ਵਾ।
ਠੀਕ ਹੈ,
ਇਹ ਸਾਡੇ ਕੋਲ ਜਿਹੜਾ ਹੈਗਾ ਇਸ ਵੇਲੇ ਅਸੀਂ ਦੇਸੀ ਪੈਕਿੰਗ ਰੱਖੀ ਹੈ। ਇਹਦੇ ਵਿੱਚ 20 ਰੁਪਏ ਡੱਬੇ ਦਾ ਮੁੱਲ ਨਹੀਂ ਵਧਾਇਆ ਅਸੀਂ, ਉਸ ਹਿਸਾਬ ਦੇ ਨਾਲ ਜੈਨੂਅਨ ਜਿਹਾ ਰੇਟ ਰੱਖਿਆ ਵਾ।
ਠੀਕ ਹੈ। ਸ਼ੱਕਰ ਵੀ ਤੇ ਗੁੜ ਵੀ।
ਸ਼ੱਕਰ ਵੀ, ਗੁੜ ਵੀ, ਹਾਂਜੀ, ਦੋ ਅੱਧਾ ਅੱਧਾ ਕਿਲੋ ਵਾਲੇ।
ਸੇਮ ਆਹੀ ਚੀਜ਼ ਹੈ।
ਹਾਂਜੀ, ਸੇਮ ਆ ਜੀ, ਇਹੀ ਚੀਜ਼ ਆ।
ਆ ਦਿਓ ਭਾਜੀ, ਦੋ ਦੇ ਦਿਓ।
ਤੇ ਵੈਰਾਈਟੀ ਕਿਹੜੀ ਹੈ ਪੰਜਾਬ ਵਿੱਚ?
ਇਹ ਪੰਜਾਬ 2।
ਪੰਜਾਬ ਤੋਂ।
ਹਾਂਜੀ,
ਤੇ ਖੇਤੀ ਤੁਸੀਂ ਆਪ ਕਰਦੇ ਕਿ?
ਇਹਦੀ ਹਾਂਜੀ ਆਪ ਹੀ ਅਸੀਂ ਖੇਤੀ ਕਰਦੇ ਹਾਂ ਇਹਦੀ।
ਠੀਕ ਹੈ।
2008 ਤੋਂ ਡਿਵਰਸੀਫਾਈ ਕਰ ਦਿੱਤਾ ਖੇਤੀ ਨੂੰ, ਕਿਉਂਕਿ ਸਾਡਾ ਆਹ ਤੀਸਰੀ ਪੀੜ੍ਹੀ ਆ ਜਿਹੜੀ ਹਲਦੀ ਦੀ, ਉਹ ਸਾਰੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆਉਂਦੀ ਆ।
ਅੱਛਾ ਜੀ, ਵਾਹ ਜੀ ਵਾਹ,
ਅਸੀਂ ਇਹਦੇ ਜਿਹੜੇ ਹੁੰਦੇ ਹਾਂ, ਜਦੋਂ ਅਸੀਂ ਆਉਂਦੇ ਹੁੰਦੇ ਹਾਂ ਤੇ ਮੇਰੇ ਪਿਤਾ ਜੀ ਦੱਸਦੇ ਆ ਕਿ ਉਹ 8ਵੀਂ 'ਚ ਹੁੰਦੇ ਸੀ ਜਦੋਂ ਉਹ ਯੂਨੀਵਰਸਿਟੀ ਆਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ, ਤੇ ਇਹ ਤੇ ਜੰਮਦੇ ਆਉਣਾ ਸ਼ੁਰੂ ਹੋ ਗਿਆ।
ਸਦਕੇ ਜਾਈਏ। ਹਾਂ, ਅੱਛਾ ਜੀ, ਵਾਹ ਜੀ ਵਾਹ।
ਤੇ ਹੁਣ ਬਹੁਤ ਵਧੀਆ, ਇੱਥੋਂ ਬਹੁਤ ਕੁਝ ਸਿੱਖਿਆ ਅਸੀਂ। ਐਡਵਾਂਸ ਇਸ ਕਰਕੇ ਆ ਕਿ ਯੂਨੀਵਰਸਿਟੀ ਦੇ ਨਾਲ ਤੇ ਖੇਤੀਬਾੜੀ ਮਹਿਕਮੇ ਤੇ ਹੋਰ ਥਾਵਾਂ ਦੇ ਨਾਲ ਸਾਡਾ ਤਾਲਮੇਲ ਚੱਲਦਾ ਰਹਿੰਦਾ।
ਹੂੰ ਹੂੰ
ਅਸੀਂ ਸਮਾਜ ਦੀ ਜਿਹੜੀ ਹੋਰ ਸਮੱਸਿਆ ਹੈਗੀ ਆ, ਉਹਨੂੰ ਅਸੀਂ ਸਮਝਦੇ ਰਹੇ ਆ।
ਅੱਛਾ ਜੀ, ਹਾਂਜੀ ਹਾਂ, ਠੀਕ ਹੈ।
ਹਾਂਜੀ, ਸਮਾਂ ਲੱਗਦਾ ਵਾ ਔਰ ਖੇਤੀ ਦੇ ਵਿੱਚ ਜਿੰਨਾ ਚਿਰ ਤੱਕ ਅਸੀਂ ਪ੍ਰੋਸੈਸਿੰਗ ਕਰਕੇ ਇਹਨੂੰ ਨਹੀਂ ਵੇਚਾਂਗੇ ਆਪਣੀ ਜਿੰਸ ਨੂੰ, ਓਨਾ ਚਿਰ ਤੱਕ ਸਾਡੇ ਕੋਲ ਸਰਵਾਈਵਲ ਜਿਹੜੇ ਹੈਗੇ ਧਰਨਿਆਂ ਜੋਗੇ ਰਵਾਂਗੇ।
ਸਮਾਂ ਲੱਗਦਾ ਹਰੇਕ ਚੀਜ਼ ਦੇ ਲਈ। ਠੀਕ, ਹਾਂ ਬਿਲਕੁਲ।
ਧਰਨਿਆਂ 'ਚ ਵੀ ਸਾਨੂੰ ਡਾਂਗਾ ਮਾਰ ਕੇ ਭਜਾਉਣਗੇ।
ਸ਼ੁਰੂ ਦੇ ਵਿੱਚ ਤਾਂ ਦਿੱਕਤ ਆਈ ਹੋਣੀ ਹੈ ਜੀ ਸੇਲ ਕਰਨ ਲੱਗੇ ਆ।
ਸਾਨੂੰ ਸ਼ਹਿਦ ਦਾ ਤੇ ਸਾਡਾ ਕਾਫੀ ਪੁਰਾਣਾ ਕੰਮ ਆ, ਪਰ ਹਲਦੀ ਦੀ ਦਿੱਕਤ ਸਾਨੂੰ ਲੱਗਦਾ ਸੀ ਕਿ ਸ਼ਾਇਦ ਦਿੱਕਤ ਹੋਵੇ, ਪਰ ਨਹੀਂ।
ਠੀਕ ਹੈ। ਅੱਛਾ ਜੀ,
ਉਦੋਂ ਹਲਦੀ ਦੇ ਸਿਰਫ ਅਸੀਂ ਤਿੰਨ ਜਣੇ ਹਾਂ ਜਿਨ੍ਹਾਂ ਨੇ ਹਲਦੀ ਬੀਜੀ ਤੇ ਦੋ ਜਣੇ ਹਾਂ ਜਿਨ੍ਹਾਂ ਨੇ ਹਲਦੀ ਨੂੰ ਆਪ ਪ੍ਰੋਸੈਸ ਕਰਕੇ ਵੇਚਿਆ।
ਪ੍ਰੋਸੈਸ ਕੀਤਾ। ਵਾਹ ਜੀ ਵਾਹ,
ਤੇ ਸਾਨੂੰ ਐਦਾਂ ਹੱਥੋਂ ਹੱਥੀਂ ਸਾਡੀ ਜਿਹੜੀ ਹੈਗੀ ਪਹਿਲੇ 2 ਸਾਲਾਂ ਦੀ ਪ੍ਰੋਡਿਊਸ ਵੇਚੀ ਤੇ ਬਾਅਦ ਵਿੱਚ ਫਿਰ ਥੋੜਾ ਸਮਾਂ ਹੋਰਾਂ ਨੇ ਵੀ ਵੇਖਿਆ।
ਵੇਖੀ।
ਇਸ ਵੇਲੇ ਇਸ ਮੇਲੇ ਦੇ ਵਿੱਚ ਬੀ ਦੀ ਬਹੁਤ ਜ਼ਿਆਦਾ ਮੰਗ ਆ।
ਮੰਗ ਹੈਗੀ ਆ ਜੀ।
ਔਰ ਲੋਕ ਆਪ ਅਵੇਅਰ ਹੋ ਗਏ ਆ ਕਿ ਆਪਣੇ ਜੋਗੀ ਸਾਰੀ ਖੇਤੀ ਕਰਨੀ ਸ਼ੁਰੂ ਹੋਵੇ, ਭਾਵੇਂ ਦਾਲਾਂ ਦੀ ਹੋਵੇ, ਸਬਜ਼ੀਆਂ ਦੀ ਹੋਵੇ, ਹਲਦੀ ਤੇ ਹੋਰ ਜਿਹੜੀਆਂ ਹੈਗੀਆਂ ਉਹ ਪ੍ਰੋਡਕਸ਼ਨ ਆਪ ਲੋਕੀ ਕਰਕੇ ਤੇ ਕਰਨਾ ਚਾਹੁੰਦੇ ਆ।
ਹਾਂਜੀ ਹਾਂ। ਠੀਕ ਹੈ।
ਇਹ ਬਹੁਤ ਜ਼ਿਆਦਾ ਜਿਹੜਾ ਹੈਗਾ ਵਾ ਪਿਛਲੇ ਸਮੇਂ ਦੇ ਵਿੱਚ ਰੁਝਾਨ ਵੇਖਿਆ ਗਿਆ ਕਿ ਕਿਸਾਨ ਤੇ ਜਵਾਨ, ਬਾਪੂ ਤੇ ਪੋਤਾ ਸਾਰੇ ਜਣੇ ਰਲ ਕੇ ਵਾਹੀ ਕਰਨ ਲੱਗ ਪਏ ਆ।
ਹਾਂਜੀ, ਵਾਹੀ ਕਰਨ ਲੱਗ ਪਏ, ਚੰਗੀ ਗੱਲ ਹੈ।
ਇਹ 100 ਰੁਪਏ ਦਾ ਜੀ। ਇਹ ਸਾਡਾ ਪਿੰਡ ਚੋਗਾਵਾਂ ਸਾਧਪੁਰ।
ਅੱਛਾ ਜੀ।
Majha Haldi ਦੇ ਨਾਂ ਦੇ ਉੱਤੇ ਗੂਗਲ ਦੇ ਉੱਤੇ ਤੁਸੀਂ ਸਰਚ ਕਰੋਗੇ ਤੇ ਸਾਡੀ ਹਲਦੀ ਤੁਹਾਨੂੰ ਲੋਕੇਸ਼ਨ ਫਾਰਮ ਦੀ ਆ ਜਾਊਗੀ, ਸਾਰਾ ਕੁਝ ਹੋ ਜਾਊਗਾ ਤੇ ਤੁਹਾਨੂੰ ਅਸੀਂ ਡਾਕ ਰਾਹੀਂ ਭੇਜ ਦਿੰਦੇ ਆ। ਪੰਜਾਬ ਦੇ, ਹਰਿਆਣੇ, ਦਿੱਲੀ ਦੇ ਵਿੱਚ ਹਰ ਕਿਸੇ ਥਾਂ ਦੇ ਉੱਤੇ ਡਾਕ ਦੀ ਸੇਵਾ ਉਪਲਬਧ ਆ।
ਅੱਛਾ ਜੀ। ਇਹ ਬੀਜ ਵਾਸਤੇ ਕਿਦਾਂ ਜੀ? ਇਹ ਬੀਜ ਹੁੰਦਾ ਜੀ।
ਹਾਂਜੀ, ਇਹ ਬੀ ਵਾਸਤੇ ਆ।
ਲਓ ਜੀ, ਓਕੇ ਬਾਪੂ ਜੀ।
ਇਹ 1 ਕਿਲੋ ਹਲਦੀ ਆ ਜੀ 100 ਦੀ, 1 ਕਿਲੋ ਹਲਦੀ।
ਆਪਣਾ ਪਿੰਡ ਕਿਹੜਾ?
ਚੋਗਾਵਾਂ ਸਾਧਪੁਰ, ਮਹਿਤੇ ਰੋਡ ਦੇ ਉੱਤੇ, ਖਜਾਲੇ ਤੋਂ ਅਗਲਾ ਪਿੰਡ।
ਅਸੀਂ ਰਹਿੰਦੇ ਹਿਸਾਰ ਆ ਤੇ ਸਾਡਾ ਪਿਛਲਾ ਪਿੰਡ ਖਿਆਲਾ।
ਅੱਛਾ, ਖਿਆਲੇ ਤੋਂ।
ਅਸੀਂ ਖਿਆਲੇ ਤੋਂ ਉੱਠ ਕੇ ਹਿਸਾਰ ਗਏ ਆ ਸੰਨ 47 ਚ।
ਠੀਕ ਠੀਕ ਆ। ਸੈਦਪੁਰ ਸਾਡੇ ਤੋਂ 6 ਕਿਲੋਮੀਟਰ। ਹਾਂਜੀ, ਬਸ ਠੀਕ ਆ, ਓਕੇ ਜੀ, ਓਕੇ।
ਅਸੀਂ ਬੜੇ ਚਿਰ ਤੋਂ ਪਹਿਲਾਂ ਗਏ ਹਾਂ।
ਚਲੋ, ਬਹੁਤ ਵਧੀਆ ਲੱਗਾ ਜੀ। ਹਾਂਜੀ,
ਬਹੁਤ ਵਧੀਆ ਵੀਰ ਜੀ। ਨੇੜੇ। ਕੀ ਨਾਮ ਹੈ ਤੇਰਾ?
ਫਤਿਹ ਸਿੰਘ।
ਤੇ ਉਹ ਕੀ ਲੱਗਦੇ ਨੇ ਤੇਰੇ?
ਪਾਪਾ।
ਤੇ ਚੰਗਾ ਲੱਗਦਾ ਤੈਨੂੰ PAU ਆਉਣਾ?
ਹਾਂਜੀ।
ਕਿੰਨਾ ਚਿਰ ਹੋ ਗਿਆ ਆਉਂਦੇ ਨੂੰ? ਪਿਛਲੀ ਵਾਰੀ ਵੀ ਆਇਆ ਸੀ?
ਮੈਂ ਪਿਛਲੀ ਤੋਂ ਪਿਛਲੀ ਵਾਰੀ ਦਾ ਆਉਂਦਾ।
ਤੇ ਕਿਹੜੀ ਕਲਾਸ ਚ ਪੜ੍ਹਦਾ?
ਮੈਂ ਹੁਣ ਤੀਜੀ ਚ।
ਤੀਜੀ ਚ?
ਹਾਂਜੀ।
ਤੂੰ ਵੀ ਕਰੇਂਗਾ organic farming?
ਹਾਂਜੀ।
ਵਾਹ, ਸ਼ਾਬਾਸ਼।
ਦੋ ਅੱਧਾ ਅੱਧਾ ਕਿਲੋ ਵਾਲੇ ਵੀਰ ਜੀ।
ਕਿਲੋ ਕਿਲੋ ਦੇ ਦੋ ਦੇ।
ਲਓ ਜੀ।
ਕਿਲੋ ਕਿਲੋ ਦੇ ਦੋ।